ਮਾੜੀ ਜਿਹੀ ਗੱਲ ਕਰ ਦੋ ਨਾ ਸਾਂਝੀਵਾਲਤਾ ਦੀ, ਆਖਣਗੇ ਜੀ ਏਜੰਸੀਆਂ ਦਾ ਬੰਦਾ ਹੋਣਾ ਹੈ। ਗੁਰੂ ਨਾਨਕ ਸਾਹਿਬ ਜਗਨਨਾਥਪੁਰੀ ਦੇ ਮੰਦਰ ਵਿੱਚ ਗਏ। ਜੇ ਕਿਤੇ ਅੱਜ ਕੱਲ੍ਹ ਦੇ ਜਾਗਰੂਕ ਸਿੱਖ ਹੁੰਦੇ, ਐਨਾ ਕਹਿਣਾ ਬਾਬਾ ਨਾਨਕ ਵੀ ਏਜੰਸੀਆਂ ਦਾ ਬੰਦਾ ਲੱਗਦਾ ਹੈ। ਰੱਬ ਹੀ ਰਾਖਾ ਹੈ ਸਾਡੀ ਸੋਚ ਦਾ। ਗੁਰੂ ਸਾਹਿਬ ਇੱਥੇ ਕੋਈ ਸਨਾਤਨ ਹਿੰਦੂ ਧਰਮ ਦੇ ਦੇਵਤਿਆਂ ਤੇ ਚੋਟ ਨਹੀਂ ਕਰ ਰਹੇ ਵੀ ਕ੍ਰਿਸ਼ਨ ਜੀ ਮਾੜੇ ਨੇ, ਰਾਮ ਜੀ ਮਾੜੇ ਨੇ। ਅੰਧਕਾਰ ਵੱਧ ਗਿਆ, ਰਾਮ ਜੀ ਆਏ ਨੇ 14 ਕਲਾਂ ਲੈ ਕੇ। ਅੰਧਕਾਰ ਹੋਰ ਵੱਧ ਗਿਆ, ਅੰਧੇਰਾ ਹੋਰ ਵੱਧ ਗਿਆ ਤੇ ਕ੍ਰਿਸ਼ਨ ਜੀ 16 ਕਲਾਂ ਲੈ ਕੇ ਆ ਗਏ ਤੇ ਅੰਧਕਾਰ ਗੂੜ੍ਹ ਹੋ ਗਿਆ। ਬਾਬਾ ਨਾਨਕ ਸੰਪੂਰਨ ਕਲਾਂ ਲੈ ਕੇ ਆ ਗਏ। ਤੇ ਫਿਰ ਤੁਸੀਂ ਉਹਦੇ ਇੱਕ ਰੂਪ ਨੂੰ ਮੰਦਾ ਬੋਲ ਰਹੇ ਜੇ, ਦੂਜੇ ਨੂੰ ਚੰਗਾ ਬੋਲ ਰਹੇ ਜੇ, ਇਹ ਗਾਲ ਤੇ ਰੱਬ ਨੂੰ ਜਾ ਰਹੀ ਹੈ। ਠੀਕ ਹੈ, ਆਪਣਿਆਂ ਦੀ ਵਡਿਆਈ ਕਰੋ, ਪਰ ਦੂਸਰਿਆਂ ਨੂੰ ਭੰਡੋ ਨਾ।